Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤਾਂ ਹਮੇਸ਼ਾ ਹਮੇਸ਼ਾ ਇਹੀ ਪ੍ਰੇ ਕਰਦੀ ਹਾਂ, ਅਰਦਾਸ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਸਾਰੇ ਚੜ੍ਹਦੀ ਕਲਾ 'ਚ ਰਹੋ ਤੇ ਤੰਦਰੁਸਤ ਰਹੋ ਤੇ ਵਧੀਆ ਸੋਚ ਹੋਵੇ ਔਰ ਆਲਵੇਜ਼ ਬੀ ਹੈਪੀ, ਖੁਸ਼ ਰਹੋ ਹਮੇਸ਼ਾ। ਤਾਂ ਅੱਜ ਆਪਾਂ ਇੱਕ ਗੱਲ ਕਰਨ ਲੱਗੇ ਹੈਗੇ ਆ। ਅੱਜ ਕੋਈ ਖਾਣ ਪੀਣ ਵਾਲੀ ਚੀਜ਼ ਦੀ ਨਹੀਂ ਆਪਾਂ ਗੱਲ ਕਰਾਂਗੇ ਕਿ ਜਿਹਦੇ ਨਾਲ ਆਪਾਂ ਨਿਰੋਗੀ ਤੰਦਰੁਸਤ ਰਹੀਏ। ਅੱਜ ਇੱਕ ਇਹੋ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਮੈਂ, ਜਿਹੜੀ ਕਿ ਸਾਡੇ ਨਾਲ, ਹਰ ਔਰਤ ਨਾਲ ਡੇਲੀ ਸਾਡੇ ਨਾਲ ਬੀਤਦੀ ਇਹ ਗੱਲ। ਤਾਂ ਹੋ ਸਕਦਾ ਕਿ ਤੁਸੀਂ ਸਾਰੇ ਜਣੇ ਉਸ ਗੱਲ ਨਾਲ ਸਹਿਮਤ ਵੀ ਹੋਵੋ ਵੀ ਕਿਵੇਂ ਇਹ ਇਸ ਤਰ੍ਹਾਂ ਹੀ ਹੁੰਦਾ। ਔਰਤਾਂ ਦੇ ਬਿਨਾਂ ਘਰ ਨਹੀਂ ਚੱਲਦਾ, ਔਰਤਾਂ ਦੇ ਬਿਨਾਂ ਸੰਸਾਰ ਨਹੀਂ ਚੱਲਦਾ, ਕਿ ਔਰਤ ਇੱਕ ਇੰਨੀ ਇੰਪੋਰਟੈਂਟ ਆ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਔਰਤਾਂ ਦੇ ਵਿੱਚ ਇਹ ਇੱਕ ਫਰਕ ਕਿਉਂ, ਇੱਕ ਅੰਤਰ ਕਿਉਂ ਪਾਇਆ ਜਾਂਦਾ? ਉਹ ਕਿਵੇਂ? ਜਦੋਂ ਵੀ ਕਿਤੇ ਕੋਈ ਵੈਲ ਕੁਆਲੀਫਾਈਡ ਔਰਤ ਜਾਂ ਜਿਵੇਂ ਕੋਈ ਇੰਨੀ ਕੁ ਵਧੀਆ ਪਰਸਨੈਲਿਟੀਡ ਲੇਡੀ ਹੁੰਦੀ ਹੈ, ਜਿਹਨੂੰ ਦੇਖ ਕੇ ਐਂ ਲੱਗਦਾ ਕਿ ਵੀ ਇਹ ਬਹੁਤ ਜ਼ਿਆਦਾ ਪੜ੍ਹੀ ਲਿਖੀ ਆ, ਬਹੁਤ ਵਧੀਆ ਕੰਮ ਕਰਦੀ ਹੈ, ਹੈ ਨਾ? ਪਰ ਜਦੋਂ ਉਹਨੂੰ ਕੋਈ ਪੁੱਛਦਾ ਕਿ ਤੁਸੀਂ ਕੀ ਕਰਦੇ ਹੋ, ਉਹ ਕਹਿੰਦੀ, "ਕੁਛ ਨਹੀਂ, ਮੈਂ ਘਰ ਦਾ ਕੰਮ ਕਰਦੀ।" "ਅੱਛਾ ਅੱਛਾ, ਤੁਸੀਂ ਹਾਊਸਵਾਈਫ ਹੋ, ਇੱਕ ਘਰੇਲੂ ਔਰਤ।" ਤਾਂ ਇਹ ਕਹਿ ਕੇ ਉਹਨੂੰ ਚੁੱਪ ਕਰਾਇਆ ਜਾਂਦਾ। ਫਿਰ ਕਿਤੇ ਨਾ ਕਿਤੇ ਆਪਣੇ ਦਿਮਾਗ ਦੇ ਵਿੱਚ ਵੀ ਗੱਲ ਜ਼ਿਹਨ 'ਚ ਬਹਿੰਦੀ ਆ ਕਿ ਚਲੋ ਕੋਈ ਨਹੀਂ, ਮੈਂ ਤਾਂ ਇੱਕ ਘਰੇਲੂ ਔਰਤ ਆ, ਮੈਂ ਤਾਂ ਇੱਕ ਹਾਊਸਵਾਈਫ ਆ, ਉਹ ਜੌਬ ਵਾਲੀ ਲੇਡੀ ਆ, ਉਹਦੀ ਇੰਪੋਰਟੈਂਸ ਜਿਹੜੀ ਆ ਜ਼ਿਆਦਾ, ਕਿਉਂਕਿ ਉਹ ਵਰਕਿੰਗ ਹੈ, ਕੁਛ ਨਾ ਕੁਛ ਉਹ ਅਰਨ ਕਰਦੀ ਆ, ਕੁਛ ਨਾ ਕੁਛ ਉਹ ਕਮਾਉਂਦੀ ਆ। ਤਾਂ ਪਰ ਅੱਜ ਆਪਾਂ ਹਾਊਸਵਾਈਫ ਵਰਸਸ ਵਰਕਿੰਗ ਵੂਮਨ ਦੇ ਵਿੱਚ ਗੱਲ ਕਰਨ ਲੱਗੇ ਆ ਵੀ ਕੀ ਫਰਕ ਹੈਗਾ। ਦੇਖੋ, ਜਿਹੜੀ ਇੱਕ ਲੇਡੀ ਵਰਕਿੰਗ ਆ, ਜੌਬ ਕਰਦੀ ਆ, ਉਹਦੇ ਵਾਸਤੇ ਤਾਂ ਇੱਕ ਡਬਲ ਕੰਮ ਹੁੰਦਾ ਕਿ ਉਹਨੇ ਆਪਣੇ ਆਫਿਸ ਦਾ ਵੀ ਕੰਮ ਦੇਖਣਾ, ਉਹਨੇ ਆਪਣਾ ਘਰ ਵੀ ਦੇਖਣਾ। ਪਰ ਜਿਹੜਾ ਹੁਣ ਜ਼ਮਾਨਾ ਇਹ ਆ ਚੁੱਕਾ ਕਿ ਸਾਨੂੰ ਸਰਵੈਂਟ ਵਗੈਰਾ, ਜਿਹੜੇ ਕੋਈ ਜ਼ਿਆਦਾ ਅਫੋਰਡ ਕਰਦੀਆਂ ਫੈਮਲੀਜ਼, ਤਾਂ ਉਹ ਸਰਵੈਂਟ ਵਗੈਰਾ ਰੱਖ ਲੈਂਦੇ ਆ, ਨੌਕਰ ਰੱਖ ਲੈਂਦੇ ਆ। ਪਰ ਫਿਰ ਵੀ ਉਹਨਾਂ ਨੌਕਰਾਂ ਦੇ ਨਾਲ ਨਾਲ ਸਾਨੂੰ ਤੁਰਨਾ ਫਿਰਨਾ ਪੈਂਦਾ।
ਕਿਉਂਕਿ ਉਹ ਜਿਹੜੇ ਨੌਕਰ ਹੈਗੇ, ਉਹ ਇਕੱਲੇ ਕੰਮ ਜਿਹੜੇ ਹੈਗੇ ਉਹ ਨਹੀਂ ਕਰ ਸਕਦੇ ਹੁੰਦੇ। ਉਹਨਾਂ ਦੀ ਕੇਅਰ, ਕੇਅਰ ਹੀ ਕਹੂੰਗੀ ਮੈਂ ਤਾਂ, ਕਿਉਂਕਿ ਜਦੋਂ ਆਪਾਂ ਉਹਨਾਂ ਦੇ ਅੱਗੇ ਪਿੱਛੇ ਫਿਰਦੇ ਹਾਂ ਵੀ ਤੁਸੀਂ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਤਾਂ ਸਾਨੂੰ ਸਾਂਭ ਸੰਭਾਲ, ਦੇਖ ਰੇਖ ਦੇ ਵਾਸਤੇ ਵੀ ਅੱਗੇ ਪਿੱਛੇ ਆਪਣਾ ਕੰਮ ਛੱਡ ਕੇ ਜੇ 10 ਮਿੰਟ ਆਪਾਂ ਕਈ ਵਾਰ ਰੈਸਟ ਕਰਦੇ ਹਾਂ, ਵੇਖਿਆ ਬੈਲ ਵੱਜੀ, ਕੰਮ ਵਾਲੀ ਆ ਗਈ, ਤਾਂ ਲੇਡੀ ਭੱਜੀ ਜਾਂਦੀ ਆ, ਕੰਮ ਵਾਲੀ ਆ ਗਈ। ਉਹਨਾਂ ਕਿਸੇ ਉਹ ਆਪਣੇ ਰਿਲੇਟਿਵ ਵਾਸਤੇ ਖੁਸ਼ ਨਹੀਂ ਹੁੰਦੀ, ਤੇ ਜੇ ਉਹ 10 ਮਿੰਟ ਪਈ ਤਾਂ ਫਿਰ ਉਹਨੇ ਉਹਦੇ ਨਾਲ ਦੀ ਨਾਲ ਭੁੱਲ ਜਾਣਾ ਕਿ ਮੈਂ ਰੈਸਟ ਕਰਨ ਲੱਗੀ ਸੀ ਕਿ ਕੀ ਕਰਨ ਲੱਗੀ ਸੀ, ਤੇ ਨਾਲ ਦੀ ਨਾਲ ਉਹਦੇ ਚੱਲ ਪੈਣਾ। ਲੱਗਦਾ ਕਦੇ ਕਦੇ ਤਾਂ ਐਂ ਹੁੰਦਾ ਕਿ ਉਹ ਕੰਮ ਵਾਲੀ ਨਹੀਂ ਗੀ, ਉਹ ਸਾਡੀ ਮਾਲਕ ਹੋਵੇ ਤੇ ਅਸੀਂ ਉਹਦੇ ਮਗਰ ਮਗਰ ਫਿਰਦੇ ਹਾਂ ਤੇ ਉਹ ਸਾਨੂੰ ਕੰਮ ਕਰਾਉਂਦੀ ਹੋਵੇ, ਹੈ ਨਾ। ਜਦੋਂ ਆਪਾਂ ਨੂੰ ਕਹਿੰਦੇ ਹਾਂ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਉਹ ਕਹਿੰਦੀ ਮੈਂ ਕੱਲ੍ਹ ਨੂੰ ਕਰੂੰਗੀ, ਅੱਜ ਨਹੀਂ ਕਰਦੀ, ਤੇ ਆਪਾਂ ਨੂੰ ਚੁੱਪ ਕਰਨਾ ਪੈਂਦਾ। ਚਲੋ ਉਹਨੂੰ ਤਾਂ ਛੱਡੋ, ਇਹ ਤਾਂ ਆਪਣੀ ਕੋਈ ਏਡਾ ਮੇਨ ਮੁੱਦਾ ਨਹੀਂ ਹੈਗਾ, ਹੈ ਨਾ। ਹੁਣ ਇੱਕ ਅੱਜ ਆਪਾਂ ਗੱਲ ਕਰਦੇ ਹੈਗੇ ਆ ਹਾਊਸਵਾਈਫ ਦੀ, ਜਿਹਨੂੰ ਕਹਿੰਦੇ ਆ ਕਿ ਤੁਸੀਂ ਘਰੇਲੂ ਹੋ, ਘਰੇਲੂ ਔਰਤ ਹੋ। ਹੁਣ ਉਹਦੀਆਂ ਆਪਾਂ ਅੱਜ ਡਿਊਟੀ ਆਵਰਸ ਗਿਣਦੇ ਹਾਂ, ਉਹ ਕਿੰਨੇ ਘੰਟੇ ਕੰਮ ਕਰਦੀ ਹੈ ਸਿਰਫ, ਕਿ ਉਹ ਸਾਰਾ ਦਿਨ ਘਰੇ ਵਿਹਲੀ ਰਹਿੰਦੀ ਆ। ਹਰ ਕੋਈ ਕਹਿੰਦਾ ਚਲੋ ਕੋਈ ਨਹੀਂ, ਤੂੰ ਤਾਂ ਘਰੇ ਹੀ ਰਹਿਣਾ, ਤੂੰ ਤਾਂ ਵਿਹਲੀ ਹੈ ਨਾ ਘਰੇ, ਹੈ ਨਾ। ਤਾਂ ਅੱਜ ਉਹਦੇ ਆਪਾਂ ਕੰਮ ਗਿਣਨ ਲੱਗੇ ਹਾਂ, ਕਾਪੀ ਪੈਨ ਲੈ ਕੇ ਨੋਟ ਕਰੋ। ਨੰਬਰ 1, ਸਵੇਰੇ ਤੜਕੇ ਅਰਲੀ ਇਨ ਦਾ ਮਾਰਨਿੰਗ ਉਹਨੇ ਅਲਾਰਮ ਲਾ ਕੇ ਉੱਠਣਾ। ਰਾਤ ਨੂੰ ਉਹਨੇ ਅਲਾਰਮ ਲਾਇਆ ਤਾਂ ਮਾਰਨਿੰਗ ਉਹਨੂੰ ਆਪਣਾ ਸੇਧ ਵੇਧ ਕਰਕੇ ਵੀ ਮੈਂ ਇੰਨੇ ਵਜੇ ਉੱਠਣਾ ਹੈ, 5 ਵਜੇ ਉੱਠਣਾ, 4 ਵਜੇ ਉੱਠਣਾ, 4:30 ਵਜੇ ਉੱਠਣਾ। ਅਲਾਰਮ ਤੱਕ ਦਾ ਸਫ਼ਰ ਇਹ ਵਰਕਿੰਗ ਵੂਮਨ ਦਾ ਵੀ ਆ ਤੇ ਹਾਊਸਵਾਈਫ ਦਾ ਵੀ ਆ। ਉਸ ਤੋਂ ਬਾਅਦ ਉਹਨੇ ਕੀ ਕਰਨਾ, ਉੱਠ ਕੇ ਕੁੱਕ ਬਣ ਜਾਣਾ ਸਾਰੇ ਘਰ ਦੀ, ਚਾਹੇ ਉਹ ਵਰਕਿੰਗ ਵੂਮਨ ਆ ਤੇ ਚਾਹੇ ਉਹ ਹਾਊਸਵਾਈਫ ਆ। ਸਾਰਿਆਂ ਨਾਲੋਂ ਉੱਠਣ ਸਾਰ ਪਹਿਲਾਂ ਉਹਨੇ ਆਪਣਾ ਕੁਕਿੰਗ ਦਾ ਕੰਮ ਕਰਨਾ। ਫਿਰ ਉਸ ਤੋਂ ਬਾਅਦ ਉਹਨੇ ਕੀ ਕੰਮ ਕਰਨਾ, ਅਗਰ ਉਹ ਵਰਕਿੰਗ ਆ ਤੇ ਨਾਲ ਉਹਦੇ ਬੱਚੇ ਵੀ ਆ ਤੇ ਨਾਲ ਉਹਦਾ ਹਸਬੈਂਡ ਵੀ ਵਰਕ ਕਰਦਾ, ਤਾਂ ਉਹਦਾ ਕੰਮ ਦੇਖੋ, ਉਹਨੇ ਆਪਣਾ ਟਿਫਨ ਪੈਕ ਕਰਨਾ, ਆਪਣੇ ਬੱਚਿਆਂ ਦੇ ਟਿਫਨ ਪੈਕ ਕਰਨੇ, ਆਪਣੇ ਹਸਬੈਂਡ ਦਾ ਟਿਫਨ ਪੈਕ ਕਰਨਾ, ਨਾਲ ਚਾਹੇ ਉਹਦੇ 'ਚ ਫਰੂਟ ਆ, ਲੰਚ ਆ, ਜੋ ਵੀ ਆ, ਉਹਨੇ ਪੈਕ ਕਰਨਾ। ਗੱਲ ਕਰਦੇ ਆ ਹਾਊਸਵਾਈਫ ਦੀ। ਜੇ ਉਹ ਜੌਬ 'ਤੇ ਨਹੀਂ ਜਾਂਦੀ ਤਾਂ ਉਹਨੇ ਖਾਣਾ ਬਣਾਉਣਾ, ਬਣਾ ਕੇ ਉਹਨੇ ਆਪਣੇ ਹਸਬੈਂਡ ਦਾ ਖਾਣਾ ਪੈਕ ਕਰਤਾ, ਕਿਉਂਕਿ ਉਹਨੇ ਡਿਊਟੀ ਜਾਣਾ। ਹਾਊਸਵਾਈਫ ਤਾਂ ਘਰੇ ਵਿਹਲੀ ਆ, ਠੀਕ ਆ। ਉਹਦਾ ਖਾਣਾ ਪੈਕ ਕਰਤਾ, ਬੱਚਿਆਂ ਦਾ ਖਾਣਾ ਪੈਕ ਕਰਤਾ, ਉਹਨਾਂ ਦੇ ਲੰਚ ਬਾਕਸ ਸਭ ਦੇ ਰੈਡੀ ਹੋ ਗਏ। ਫਿਰ ਉਸ ਤੋਂ ਬਾਅਦ ਵਾਰੀ ਆਉਂਦੀ ਆ ਹਸਬੈਂਡ ਦੀ, ਕਿਉਂਕਿ ਬੱਚੇ ਰੈਡੀ ਹੋ ਗਏ, ਹਸਬੈਂਡ ਨੇ ਥੋੜਾ ਲੇਟ ਜਾਣਾ ਤਾਂ ਉਹਨੇ ਥੋੜਾ ਲੇਟ ਰੈਡੀ ਹੋਣਾ। ਜਾਂ ਨਾਲ ਵੀ ਕਈ ਵਾਰੀ ਕਈਆਂ ਦੀ ਡਿਊਟੀ ਹੈਗੀ ਅਰਲੀ ਵੀ ਆ, ਤਾਂ ਉਹਨਾਂ ਨੇ ਵੀ ਨਾਲ ਜਾਣਾ, ਤਾਂ ਫਿਰ ਉਹਨਾਂ ਦਾ ਆ ਜਾਂਦਾ ਨਹਾਉਣ ਧੋਣ ਦਾ। ਬੱਚਿਆਂ ਨੂੰ ਲੇਡੀ ਨੇ ਸਾਰਿਆਂ ਨੂੰ ਨਾਲ ਦੀ ਨਾਲ ਤਿਆਰ ਕਰਨਾ ਸਕੂਲ ਵਾਸਤੇ, ਉਹਨਾਂ ਨੂੰ ਨਹਾ ਧੋਆ ਕੇ, ਹਸਬੈਂਡ ਨੇ ਨਹਾਉਣਾ ਤਾਂ ਨਾਲ ਉਹਨੂੰ ਵੀ ਤਿਆਰ ਕਰਨਾ ਹੈ ਨਾ। ਹਸਬੈਂਡ ਦੇ ਅੰਡਰ ਗਾਰਮੈਂਟਸ ਲੱਭ ਕੇ ਦੇਣੇ ਆ, ਫਿਰ ਉਹਦੇ ਸ਼ੂਜ਼, ਫਿਰ ਉਹਦੀਆਂ ਸੌਕਸ, ਉਹਦੇ ਟਾਈ, ਬੈਲਟ, ਉਹਦਾ ਵਾਲਟ ਹੈ ਨਾ, ਪਰਸ, ਲੰਚ ਬਾਕਸ, ਉਹਨੂੰ ਸਾਰਾ ਤੋਰ ਕੇ ਘਰ ਤੱਕ, ਬਾਹਰ ਤੱਕ ਉਹਨੂੰ ਛੱਡ ਕੇ ਆਉਣਾ, ਇਹ ਹਾਊਸਵਾਈਫ ਦਾ ਕੰਮ ਆ। ਅਗਰ ਵਰਕਿੰਗ ਵੂਮੈਨ ਆ, ਉਹਨੇ ਰੈਡੀ ਕਰਕੇ ਰੱਖ ਜਾਣਾ ਸਾਰਾ ਕੁਝ। ਜੇ ਉਹਨੇ ਪਹਿਲਾਂ ਦੂਰ ਦਰਾਡੇ ਜਾਣਾ ਤਾਂ ਕਈ ਕਪਲਸ ਇਕੱਠੇ ਵੀ ਜਾਂਦੇ ਹੈ ਨਾ, ਚਲੋ ਉਹ ਰਲ ਕੇ ਵੀ ਰੱਖ ਲੈਂਦੇ ਆ। ਫਿਰ ਆਉਂਦੀ ਉਹ ਵਾਪਸ, ਫਿਰ ਉਹਨੇ ਸੋਚਣਾ ਕਿ ਮੈਂ ਆਪਣਾ ਰੈਡੀ ਹੋਣਾ ਜਾਂ ਨਹਾਉਣਾ ਜਾਂ ਕੁਝ ਵੀ ਕਰਨਾ, ਜਾਂ ਸਵੇਰੇ ਸਵੇਰੇ ਕਈਆਂ ਦਾ ਰੂਟੀਨ ਹੁੰਦਾ ਲੇਡੀਜ਼ ਦਾ ਵੀ ਉਹ ਸਵੇਰੇ ਸਵੇਰੇ ਆਪਣਾ ਨਹਾ ਧੋ ਕੇ ਫੇਰ ਹੀ ਕਿਚਨ 'ਚ ਵੜਦੇ ਆ, ਹੈ ਨਾ। ਤਾਂ ਫਿਰ ਉਹਨੇ ਸਰਵੈਂਟ ਬਣਨਾ, ਕਿਚਨ ਸਾਫ਼ ਕਰਨੀ, ਸਾਰੇ ਜਿੰਨੇ ਭਾਂਡੇ ਪਏ ਆ ਸਭ ਉਹਨੇ ਧੋਣੇ ਆ, ਅਗਰ ਕੋਈ ਉਹਦੀ ਮੇਡ ਵਗੈਰਾ ਨਹੀਂ ਰੱਖੀ ਹੋਈ ਤਾਂ। ਪਰ ਜੇ ਮੇਡ ਵੀ ਰੱਖੀ ਆ ਤਾਂ ਇਨ ਬਿਟਵੀਨ ਕੋਈ ਆ ਜਾਂਦਾ ਤਾਂ ਉਹਨੂੰ ਆਪਣੇ ਆਪ ਹੀ ਬਰਤਨ ਵਗੈਰਾ ਸਾਫ਼ ਕਰਕੇ ਕੰਮ ਚਲਾਉਣਾ ਪੈਂਦਾ। ਫਿਰ ਉਸ ਤੋਂ ਬਾਅਦ ਜਿਹੜੀ ਜੌਬ ਵਾਲੀ ਲੇਡੀ ਆ, ਉਹਨੇ ਵਿਚਾਰੀ ਨੇ ਜਦੋਂ ਸਾਰਾ ਘਰ ਦਾ ਆਪਦਾ ਸਵੇਰੇ ਸਵੇਰੇ ਕਰਕੇ ਜਾਣਾ ਤਾਂ ਉਹ ਆਪਣੇ ਘਰ ਦੇ ਉੱਥੇ ਆਫਿਸ ਦੇ ਵਿੱਚ ਜਾ ਕੇ ਇੰਨੀ ਰੁੱਝ ਜਾਂਦੀ ਹੈ ਕੰਮਾਂ ਕਾਰਾਂ ਦੇ ਵਿੱਚ ਕਿ ਉਹਨੂੰ ਆਪਣੇ ਘਰ ਦਾ ਵਿਚਾਰੀ ਨੂੰ ਖਿਆਲ ਹੀ ਨਹੀਂ ਰਹਿੰਦਾ। ਜਦੋਂ ਈਵਨਿੰਗ ਘਰੇ ਆਉਂਦੀ, ਉਹਨੂੰ ਉਦੋਂ ਪਤਾ ਲੱਗਦਾ ਕਿ ਇਹ ਮੇਰਾ ਘਰ ਹੈ। ਉੱਥੇ ਉਹਨੂੰ ਦਫ਼ਤਰ ਦਾ ਹੀ ਕੰਮ ਆਉਂਦਾ, ਕਿਉਂਕਿ ਉਹ ਕੰਮ ਕਰਦੀ ਹੈ ਤਾਂ ਆਪਣੀ ਡਿਊਟੀ ਨੂੰ ਬਹੁਤ ਵਧੀਆ ਨਿਭਾਉਂਦੀ ਹੈ। ਤਾਂ ਫਿਰ ਉਹ ਖਾਣਾ ਖਾਧਾ, ਸਰਵੈਂਟ ਬਣੀ, ਫਿਰ ਉਹਦੀ ਆ ਗਈ part time duty. Part time duty ਕੀ ਆ? ਉਹਨੇ ਡੇਲੀ ਧੋਬੀ ਘਾਟ ਚਲਾਉਣਾ, ਧੋਬਣ ਬਣਨਾ ਉਹਨੇ ਡੇਲੀ। ਕੱਪੜੇ ਮਸ਼ੀਨ 'ਚ ਪਾਤੇ ਤਾਂ ਫਿਰ ਉਹਨੂੰ ਐਂ ਲੱਗੂਗਾ ਜਿਹੜੇ ਕੱਲ੍ਹ ਦੇ ਧੋਤੇ ਪਏ ਉਹਨਾਂ 'ਤੇ ਪ੍ਰੈਸ ਮਾਰਦਾ। ਪ੍ਰੈਸ ਕਰਤੇ, ਵਿੱਚ ਦੀ ਮਸ਼ੀਨ ਦੀ ਆਵਾਜ਼ ਆ ਗਈ, ਜਾਂ ਹੱਥ ਨਾਲ ਧੋਣੇ ਆ ਤਾਂ ਉਹਨੇ ਪਹਿਲਾਂ ਫਿਰ ਉਹਨਾਂ ਨੂੰ ਕੱਪੜਿਆਂ ਨੂੰ ਧੋਣਾ ਹੈਗਾ। ਫਿਰ ਉਦੋਂ ਬਾਅਦ 'ਚ ਕੱਪੜੇ ਧੋਤੇ, ਪ੍ਰੈਸ ਕੀਤੇ, ਸੰਭਾਲੇ, ਤਾਂ ਲੰਚ ਦਾ ਟਾਈਮ ਹੋ ਗਿਆ। ਫਟਾਫਟ ਉਹਨੇ ਟਾਈਮ ਦੇਖਣਾ, ਰੈਡੀ ਹੋਣਾ ਵੀ ਬੱਚਿਆਂ ਨੇ ਆਉਣ ਦਾ ਟਾਈਮ, ਉਹਨਾਂ ਵਾਸਤੇ ਮੈਂ ਲੰਚ ਬਣਾ ਦਾਂ। ਅਗਰ ਜੇ ਹਸਬੈਂਡ ਨੇ ਵੀ ਘਰੇ ਖਾਣਾ ਖਾਣ ਆਉਣਾ ਤਾਂ ਉਹਨੂੰ ਐਂ ਹੁੰਦਾ ਵੀ ਫਟਾਫਟ ਇੰਨੇ ਵਜੇ ਉਹਨਾਂ ਨੇ ਖਾਣਾ ਖਾਣ ਘਰੇ ਆਉਣਾ ਤੇ ਮੈਂ ਖਾਣਾ ਰੈਡੀ ਕਰਦਾ।
ਜਲਦੀ ਜਲਦੀ ਉਹਨੇ ਆਪਣਾ ਸਾਰਾ ਇਹ ਕੰਮ ਕਰ ਲਿਆ, ਲੰਚ ਬਣਾ ਲਿਆ, ਹਸਬੈਂਡ ਖਾ ਕੇ ਚਲੇ ਗਏ, ਉਹਨੇ ਖਾ ਲਿਆ। ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ। ਬੱਚੇ ਆਏ, ਉਹਨਾਂ ਦੀ ਡਰੈਸ ਚੇਂਜ ਕੀਤੀ, ਉਹਨਾਂ ਨੂੰ ਖਾਣਾ ਖਵਾਇਆ, ਉਹਨਾਂ ਨੂੰ ਰੈਸਟ ਕਰਵਾਇਆ। ਨਹੀਂ ਰੈਸਟ ਕੀਤੇ ਤਾਂ ਜੋ ਉਹਨਾਂ ਨੇ ਕੁਛ ਆਪਣੀ ਕੋਈ ਗੇਮ ਖੇਲਣੀ ਜਾਂ ਕੁਛ ਵੀ ਕਰਨਾ, ਤਾਂ ਉਹਦੇ ਵਿੱਚ ਉਹਦੀ ਹੈਲਪ ਕਰਦੇ ਆ। ਫਿਰ ਸ਼ਾਮ ਨੂੰ ਉਹਨਾਂ ਦੀ ਉਹ ਟੀਚਰ ਬਣਦੀ ਆ, ਜਿਹੜੀ ਹਾਊਸਵਾਈਫ ਆ, ਉਹ ਟੀਚਰ ਬਣਦੀ ਆ ਬੱਚਿਆਂ ਦੀ। ਮਾਰਨਿੰਗ ਉਹ ਮਾਂ ਹੁੰਦੀ ਆ, ਦੁਪਹਿਰੇ ਉਹ ਨੌਕਰ ਹੁੰਦੀ ਆ, ਸ਼ਾਮ ਨੂੰ ਉਹ ਬੱਚਿਆਂ ਦੀ ਟੀਚਰ ਹੁੰਦੀ ਆ। ਉਹਨਾਂ ਨੂੰ ਪੜ੍ਹਾਉਂਦੀ ਆ, ਉਹਨਾਂ ਦਾ ਹੋਮਵਰਕ ਕਰਦੀ ਆ। ਜੇ ਉਹ ਸਾਰਾ ਦਿਨ ਇੰਨਾ ਕੁਛ ਕਰਕੇ, ਤਾਂ ਇੱਕ ਜਿਹੜਾ ਉਹਦਾ ਮੇਨ ਕੰਮ ਹੈਗਾ ਕਿ ਉਹ ਸਿਕਿਉਰਿਟੀ ਗਾਰਡ ਦਾ ਵੀ ਕੰਮ ਕਰਦੀ ਆ। ਗੇਟ 'ਤੇ ਕੌਣ ਆਇਆ, ਉਹਨੇ ਗੇਟ ਖੋਲ੍ਹਣ ਵੀ ਜਾਣਾ, ਉਹਨੇ ਬੰਦ ਵੀ ਕਰਨਾ, ਫਿਰ ਜਿਹੜਾ ਆਇਆ ਉਹਨੂੰ ਲੰਘਾ ਕੇ ਜਾ ਕੇ ਗੇਟ ਬੰਦ ਵੀ ਕਰਨਾ। ਫਿਰ ਉਹਨੇ ਬਾਹਰ ਵੀ ਧਿਆਨ ਰੱਖਣਾ ਕਿ ਕੋਈ ਆ ਨਾ ਜਾਵੇ। ਠੀਕ ਹੈ ਜੀ। ਫਿਰ ਹੁਣ ਦੇਖੋ, ਸਿਕਿਉਰਿਟੀ ਗਾਰਡ ਦੀ ਨੌਕਰੀ ਵੀ ਉਹਦੀ ਪੂਰੀ ਪੱਕੀ ਆ, ਧੋਬੀ ਦੀ ਵੀ ਨੌਕਰੀ ਉਹਦੀ ਪੱਕੀ ਆ, ਬੱਚਿਆਂ ਨੂੰ ਪੜ੍ਹਾਉਣ ਦੀ ਉਹਦੀ ਨੌਕਰੀ ਪੱਕੀ ਆ, ਖਾਣਾ ਬਣਾਉਣ ਦੀ ਉਹਦੀ ਨੌਕਰੀ ਪੱਕੀ ਆ। ਅਤੇ ਫਿਰ ਉਹਨੇ ਜਿਹੜਾ ਉਹਦੇ ਕੋਲ ਇੱਕ ਹੋਰ ਟਾਈਮ ਆ, ਜਿਹੜਾ ਕਿ ਆਪਾਂ ਕਹੀਏ ਜਿਹੜੀ ਉਹਦੇ ਨਾਲ ਨਾਲ ਮੈਂ ਵਰਕਿੰਗ ਵੂਮੈਨ ਦੀ ਵੀ ਗੱਲ ਕਰੂੰਗੀ। ਵਰਕਿੰਗ ਵੂਮੈਨ ਨੇ ਸ਼ਾਮ ਨੂੰ ਆਉਣਾ, ਉਹਨੇ ਸ਼ਾਮ ਨੂੰ ਆ ਕੇ ਆਪਣੇ ਘਰੇ ਰੈਸਟ ਨਹੀਂ ਕਰਨਾ। ਰੈਸਟ ਕਰਦੀ ਆ ਤਾਂ ਕੰਮ ਲੇਟ ਹੋ ਜਾਊਗਾ। ਉਹਨੇ ਆ ਕੇ ਫਟਾਫਟ ਆਪਣਾ ਕੰਮ ਦੇਖਣਾ, ਉਹਨੇ ਆਪਣੀ ਕਿਚਨ ਦੇਖਣੀ ਆ, ਕਿਚਨ ਦੇਖ ਕੇ ਉਹਨੇ ਆਪਣੇ ਬੱਚਿਆਂ ਨੂੰ ਹੋਮਵਰਕ ਕਰਾਉਣਾ। ਠੀਕ ਆ। ਆ ਕੇ ਫਿਰ ਉਹ ਘਰੇ ਕੁੱਕ ਬਣ ਗਈ, ਕੁੱਕ ਬਣਨ ਤੋਂ ਬਾਅਦ ਉਹ ਬੱਚਿਆਂ ਦੀ ਟੀਚਰ ਬਣ ਗਈ, ਬੱਚਿਆਂ ਨੂੰ ਹੋਮਵਰਕ ਕਰਾਤਾ ਅਤੇ ਬੱਚਿਆਂ ਨੂੰ ਖਾਣਾ ਖਵਾਇਆ, ਆਪ ਖਾ ਲਿਆ, ਹਸਬੈਂਡ ਨੇ ਖਾ ਲਿਆ। ਫਿਰ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਹਸਬੈਂਡ ਦੀ, ਕਿਉਂਕਿ ਉਹ ਹਸਬੈਂਡ ਕਰਕੇ ਹੀ ਤਾਂ ਹੈ, ਵੈਸੇ ਤਾਂ ਉਹਦਾ ਕੋਈ ਵਜੂਦ ਨਹੀਂ ਹੈਗਾ। ਤਾਂ ਵਾਰੀ ਆ ਗਈ ਹਸਬੈਂਡ ਦੀ, ਤਾਂ ਹਸਬੈਂਡ ਦੀ ਉਹ ਫਰੈਂਡ ਵੀ ਆ, ਉਹਦੀ ਲਵਰ ਵੀ ਆ। ਪਹਿਲਾਂ ਉਹਦੀ ਫਰੈਂਡ ਬਣਦੀ ਆ, ਫਿਰ ਉਹਦੀ ਉਹ ਲਵਰ ਬਣਦੀ ਆ, ਫਿਰ ਉਸ ਤੋਂ ਬਾਅਦ ਉਹ ਵਾਈਫ ਬਣਦੀ ਆ। ਅਗਰ ਉਹ ਸਮ ਟਾਈਮ ਬੰਦਾ ਕਿਤੇ ਅੱਕ ਕੇ ਗੱਲ ਕਹਿ ਹੀ ਦਿੰਦਾ, ਚਾਹੇ ਉਹ ਵਰਕਿੰਗ ਆ ਅਤੇ ਚਾਹੇ ਉਹ ਹਾਊਸਵਾਈਫ ਲੇਡੀ ਆ, ਵੀ ਅੱਜ ਮੈਂ ਬਹੁਤ ਥੱਕੀ ਹਾਂ, ਮੈਥੋਂ ਨਹੀਂ ਇਹ ਕੰਮ ਹੁੰਦਾ। ਕੋਈ ਵੀ ਕੰਮ ਹੋਵੇ ਘਰ ਦਾ, ਜਾਂ ਕੋਈ ਹਸਬੈਂਡ ਨੇ ਕੰਮ ਕਿਹਾ ਹੋਵੇ ਵੀ ਮੇਰਾ ਆਹ ਕੋਈ ਕੰਮ ਕਰ ਦੇ, ਅਤੇ ਜੇ ਉਹ ਅੱਕ ਕੇ ਕਹਿ ਵੀ ਦੇਵੇ ਵੀ ਇਹ ਮੈਥੋਂ ਨਹੀਂ ਹੁੰਦਾ, ਆਪੇ ਕਰ ਲਓ, ਤਾਂ ਉਹਨੂੰ ਸੁਣਨ ਨੂੰ ਪਤਾ ਕੀ ਮਿਲਦਾ? ਜੇ ਤਾਂ ਉਹ ਹਾਊਸਵਾਈਫ ਆ, ਉਹਨੂੰ ਕਹਿਣਗੇ, ਤੂੰ ਕੀ ਕੀਤਾ, ਸਾਰਾ ਦਿਨ ਘਰੇ ਵਿਹਲੀ ਰਹਿੰਦੀ ਹੈ, ਥੱਕ ਕਾਹਦੇ ਨਾਲ ਗਈ? ਮੈਂ ਕੰਮ ਕਰਕੇ ਆਇਆ, ਠੀਕ ਹੈ, ਤੂੰ ਕਾਹਦੇ ਨਾਲ ਥੱਕ ਗਈ? ਤੂੰ ਕੀਤਾ ਕੀ ਆ ਸਾਰੇ ਦਿਨ? ਤੇ ਜੋ ਉਹਨੇ ਕੀਤਾ ਉਹ ਆਪਾਂ ਪਹਿਲਾਂ ਦੱਸ ਹੀ ਚੁੱਕੇ ਹਾਂ ਤੁਹਾਨੂੰ ਵੀ ਉਹਨੇ ਸਾਰਾ ਦਿਨ ਕੀ ਕੀਤਾ। ਅਗਰ ਉਹ ਵਰਕਿੰਗ ਵੂਮੈਨ ਆ ਤਾਂ ਉਹਨੇ ਇਹ ਗੱਲ ਕਹਿਤੀ ਵੀ ਮੈਂ ਬਹੁਤ ਜ਼ਿਆਦਾ ਅੱਜ ਟਾਇਰਡ ਆ, ਥੱਕੀ ਹੋਈ ਆ, ਤਾਂ ਅੱਜ ਮੈਨੂੰ ਕੋਈ ਨਾ ਬੁਲਾਵੇ, ਮੈਥੋਂ ਨਹੀਂ ਕੋਈ ਵੀ ਕੰਮ ਹੁੰਦਾ, ਤੁਸੀਂ ਆਪੇ ਕਰ ਲਓ। ਫਿਰ ਉਹਨੂੰ ਕਹਿਣਾ, ਮੈਂ ਨਹੀਂ ਕੰਮ ਕਰਕੇ ਆਇਆ, ਮੈਂ ਨਹੀਂ ਡਿਊਟੀ ਕਰਕੇ ਆਇਆ, ਤੂੰ ਕਾਹਦੇ ਨਾਲ ਥੱਕ ਗਈ? ਇਹ ਕਿਹੜਾ ਕੋਈ ਅੱਜ ਨਵਾਂ ਕੰਮ ਆ? ਤਾਂ ਉਸ ਭਲੇ ਮਾਨਸ ਇਨਸਾਨ ਨੂੰ ਪੁੱਛੇ ਕੋਈ ਵੀ ਤੂੰ ਤਾਂ ਤਿਆਰ ਹੋ ਕੇ ਗੱਡੀ ਦੇ ਸੈਲਫ ਮਾਰੀ ਜਾਂ ਬਾਈਕ ਦੀ ਸੈਲਫ ਮਾਰੀ ਚਲਿਆ ਗਿਆ, ਜਾ ਕੇ ਆਪਣਾ ਆਫਿਸ 'ਚ ਕੰਮ ਕੀਤਾ, ਕੁਛ ਵਿਹਲੇ ਰਹਿ ਗਏ, ਪਤਾ ਹੀ ਆਪਾਂ ਨੂੰ, ਹੈ ਨਾ। ਤੇ ਜਿਹੜੀ ਲੇਡੀ ਆ ਉਹ ਤਾਂ ਸਵੇਰੇ ਸਵੇਰੇ ਕੁੱਕ ਬਣ ਕੇ ਗਈ ਆ, ਸਰਵੈਂਟ ਬਣ ਕੇ ਗਈ ਆ, ਮਾਂ ਬਣ ਕੇ ਗਈ ਆ, ਵਾਈਫ ਬਣ ਕੇ ਗਈ ਆ। ਸ਼ਾਮ ਨੂੰ ਆ ਕੇ ਫੇਰ ਉਹਦੀ ਉਹੀ ਡਿਊਟੀ ਫੇਰ ਰਿਪੀਟ ਹੋ ਗਈ। ਤੇ ਜਿਹੜਾ ਵਿਚਾਲਾ ਉਹਦਾ ਕੰਮ ਆਫਿਸ ਦਾ, ਉਹ ਤਾਂ ਕਿਤੇ ਕਾਊਂਟ ਹੀ ਨਹੀਂ ਹੋਇਆ। ਤਾਂ ਅੱਜ ਮੇਰਾ ਬੜਾ ਦਿਲ ਕਰਦਾ ਸੀ ਇਸ ਗੱਲ ਤੇ, ਕਿਉਂਕਿ ਮੈਨੂੰ ਥੋੜ੍ਹੇ ਕੁ ਦਿਨ ਅਸੀਂ ਦੋ ਚਾਰ ਕਿਤੇ ਆਫਿਸ ਦੇ ਵਿੱਚ ਮੈਂ ਕਿਤੇ ਕੰਮ ਗਈ ਸੀ ਕਿਤੇ, ਤਾਂ ਉੱਥੇ ਜਿਹੜੀਆਂ ਕੰਮ ਕਰਦੀਆਂ ਸੀਗੀਆਂ ਕੁੜੀਆਂ, ਉਹ ਗੱਲ ਕਰ ਰਹੀਆਂ ਸੀਗੀਆਂ ਵੀ ਅੱਜ ਮੇਰੀ ਸੱਸ ਨੇ ਮੈਨੂੰ ਬੜਾ ਸਤਾਇਆ, ਮੈਂ ਅੱਜ ਮੇਰਾ ਰੋਟੀ ਨਹੀਂ ਮੈਂ ਲੈ ਕੇ ਆਈ, ਅੱਜ ਮੈਂ ਖਾਣਾ ਨਹੀਂ ਲੈ ਕੇ ਆਈ। ਤਾਂ ਕਾਰਨ ਉਹ ਕਹਿੰਦੀ ਕਿ ਮੇਰੇ ਹਸਬੈਂਡ ਕਹਿੰਦੇ ਆ ਕਿ ਤੂੰ ਆਪਣੀ ਸੱਸ ਦੀ ਸੇਵਾ ਕਰਨੀ ਆ, ਉਹ ਤੋਂ ਕੰਮ ਨਹੀਂ ਕਰਾਉਣਾ। ਕਹਿੰਦੀ ਉਹ ਮੈਂ ਗਈ ਜਾ ਕੇ, ਮੈਨੂੰ ਚਾਹ ਵੀ ਬਣਾ ਦੇ, ਮੈਂ ਸਵੇਰ ਦੀ ਚਾਹ ਨਹੀਂ ਪੀਤੀ, ਤਾਂ ਫਟਾਫਟ ਮੇਰੇ ਵਾਸਤੇ ਚਾਹ ਲੈ ਕੇ ਆ। ਫਿਰ ਉਹਨੇ ਰੈਸਟ ਕਰਨ ਲੱਗੀ, ਮੈਨੂੰ ਕਹਿੰਦੀ ਸ਼ਾਮ ਦੇ ਮੈਂ ਸਵੇਰ ਦਾ ਰੋਟੀ ਨਹੀਂ ਖਾਧੀ, ਮੈਨੂੰ ਜਲਦੀ ਖਾਣਾ ਵੀ ਬਣਾ ਕੇ ਦੇ। ਕਹਿੰਦੀ ਖਾਣਾ ਬਣਾਇਆ, ਇੰਨੇ ਨੂੰ ਜਵਾਕਾਂ ਦਾ ਕੱਲ੍ਹ ਨੂੰ ਅਗਲੇ ਦਿਨ ਪੇਪਰ ਸੀਗਾ, ਤਾਂ ਹਸਬੈਂਡ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਬਸ। ਕਹਿੰਦੀ ਮੂਡ ਖਰਾਬ ਸੀਗਾ ਤੇ ਬਸ ਕਹਿੰਦੀ ਬਹੁਤ ਔਖਾ। ਕਹਿੰਦੀ ਦੀਦੀ ਕੋਈ ਸਾਡੇ ਤੇ ਵੀ ਕਹਾਣੀ ਲਿਖ ਦਿਓ, ਤੁਸੀਂ ਇੰਨੀਆਂ ਵੀਡੀਓਜ਼ ਬਣਾਉਂਦੇ ਆ। ਤਾਂ ਮੈਂ ਕਿਹਾ ਚਲੋ ਆਪਾਂ ਕਹਾਣੀ ਲਿਖ ਲੈਂਦੇ ਹਾਂ, ਮੈਂ ਵੀ ਇੱਕ ਲੇਡੀ ਆ। ਤੇ ਪਰ ਜਿਹੋ ਜਿਹਾ ਹਸਬੈਂਡ ਮੇਰਾ, ਉਹ ਜਿਹਾ ਕਿਸੇ ਨੂੰ ਮਿਲਦਾ, 5% ਲੇਡੀਜ਼ ਨੂੰ ਹੀ ਮਿਲਦੇ ਆ। ਮੈਂ ਸਾਰੇ ਹਸਬੈਂਡ ਨੂੰ ਇਹੀ ਕਹੂੰਗੀ ਕਿ ਆਪਣੀ ਵਾਈਫ ਦੇ ਨਾਲ ਹਮੇਸ਼ਾ ਕੋਆਪਰੇਟਿਵ ਰਹੋ। ਤਾਂ ਲਾਈਫ ਪਾਰਟਨਰ ਵਰਗਾ ਕੋਈ ਲਾਈਫ ਪਾਰਟਨਰ ਨਹੀਂ ਹੈ, ਜੀਵਨ ਸਾਥੀ ਵਰਗਾ ਸਾਥ ਨਹੀਂ ਗਾ। ਜੇ ਉਹ ਵਰਕਿੰਗ ਆ, ਚਾਹੇ ਉਹ ਹੋਮਮੇਡ ਆ, ਚਾਹੇ ਉਹ ਹਾਊਸਵਾਈਫ ਆ, ਚਾਹੇ ਉਹ ਹੋਮ ਮੇਕਰ ਆ, ਕੁਛ ਵੀ ਆ, ਤਾਂ ਉਹਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰੋ, ਹਰ ਦੁੱਖ ਸੁੱਖ ਵੇਲੇ ਉਹਦਾ ਸਾਥ ਦਿਓ। ਤੇ ਜੇ ਉਹਨੇ ਕੰਮ ਸਾਰਾ ਦਿਨ ਕਰਕੇ ਰੈਸਟ ਵੀ ਨਹੀਂ ਕੀਤਾ, ਤਾਂ ਤੁਹਾਡੀ ਡਿਊਟੀ ਬਣਦੀ ਉਹਨੂੰ ਕਹਿਣ ਦੀ ਕਿ ਕਿਸੇ ਵੇਲੇ ਰੈਸਟ ਵੀ ਕਰ ਲਿਆ ਕਰ। ਇਹ ਨਹੀਂ ਉਹਨੂੰ ਕਹਿਣਾ ਕਿ ਤੂੰ ਕੀਤਾ ਹੀ ਕੀ ਆ ਸਾਰਾ ਦਿਨ, ਕਿ ਤੂੰ ਤਾਂ ਸਾਰਾ ਦਿਨ ਘਰੇ ਵਿਹਲੀ ਸੀ। ਉਹਦੀ ਥਾਂ ਤੇ ਆਪਣੇ ਆਪ ਨੂੰ ਖੜ੍ਹਾ ਕਰਕੇ ਜ਼ਰੂਰ ਦੇਖੋ ਵੀ ਜੇ ਇਹਦੀ ਥਾਂ ਤੇ ਮੈਂ ਅੱਜ ਸਵੇਰ ਤੋਂ 5 ਵਜੇ ਅਲਾਰਮ ਲਾ ਕੇ ਉੱਠਿਆ ਹੁੰਦਾ ਤੇ ਸ਼ਾਮ ਤੱਕ ਮੇਰਾ ਕੀ ਹਾਲ ਹੁੰਦਾ। ਅਗਰ ਕਿਸੇ ਲੇਡੀਜ਼ ਦੇ ਨਾਲ ਇਦਾਂ ਹੁੰਦਾ ਤਾਂ ਆਪਣੀ ਖੁਦ ਕੇਅਰ ਕਰੋ, ਖਾਣ ਪੀਣ ਦੀ ਵੀ ਔਰ ਕੰਮ ਦੀ ਵੀ ਆਪਣਾ ਸ਼ਡਿਊਲ ਬਣਾਓ, ਤਾਂ ਆਪਣੇ ਆਪ ਨੂੰ ਰੈਸਟ ਵੀ ਦਿਓ। ਵਰਕਿੰਗ ਵੂਮੈਨ ਨੂੰ ਤਾਂ ਸੰਡੇ ਦੀ ਛੁੱਟੀ ਮਿਲ ਜੂਗੀ, ਪਰ ਜਿਹੜੀ ਹੋਮ ਮੇਕਰ ਆ, ਹਾਊਸਵਾਈਫ ਆ, ਤਾਂ ਉਹਨੂੰ ਤਾਂ ਕਦੇ ਕੋਈ ਛੁੱਟੀ ਵੀ ਨਹੀਂ ਮਿਲਦੀ, ਕਿਉਂਕਿ ਸੰਡੇ ਜਾਂ ਤਾਂ ਕੋਈ ਆ ਜਾਂਦਾ ਘਰੇ ਤੇ ਜਾਂ ਕਿਸੇ ਦੇ ਜਾਣਾ ਹੁੰਦਾ, ਤੇ ਉੱਥੇ ਵੀ ਕੰਮ ਉੱਦਾਂ ਦਾ ਹੀ ਹੁੰਦਾ ਕਿ ਕਈ ਵਾਰਾਂ ਚਲੋ ਅਫਸੋਸ ਤੇ ਵੀ ਜਾਣਾ ਪੈਂਦਾ ਜਾਂ ਸ਼ਾਦੀ ਵਿਆਹ ਤੇ ਜਾਣਾ ਪੈਂਦਾ, ਉਹ ਕੰਮ ਦੁੱਗਣਾ ਲੇਡੀਜ਼ ਵਾਸਤੇ ਵੱਧ ਜਾਂਦਾ ਹੈਗਾ। ਤੇ ਕਰੀਏ ਗੱਲ ਵਰਕਿੰਗ ਵੂਮੈਨ ਦੀ, ਜੇ ਉਹਨੂੰ ਛੁੱਟੀ ਆ ਤਾਂ ਜਿਹੜੀਆਂ ਕਾਫੀ ਇੰਟੈਲੀਜੈਂਟ ਹੁੰਦੀਆਂ ਗਾ ਕੁੜੀਆਂ ਜਾਂ ਲੇਡੀਜ਼, ਉਹਨਾਂ ਨੂੰ ਐਂ ਹੁੰਦਾ ਕਿ ਸਾਡੇ ਕੋਲ ਅੱਜ ਛੁੱਟੀ ਆ ਤਾਂ ਅਸੀਂ ਅੱਜ ਹੀ ਸਾਰੇ ਹਫਤੇ ਦਾ ਕੰਮ ਆ ਜਿਹੜਾ ਨਿਬੇੜਨਾ। ਉਹ ਬਾਕੀ ਦਿਨਾਂ ਤਾਂ ਆਪਣੀ ਜੋਬ ਵਾਲੀ ਪਲੇਸ ਤੇ ਜਾ ਕੇ ਥੋੜ੍ਹਾ ਬੈਠ ਜਾਂਦੀਆਂ, ਪਰ ਛੁੱਟੀ ਵਾਲੇ ਦਿਨ ਉਹਨਾਂ ਨੂੰ ਘਰੇ ਬਹਿਣਾ ਨਹੀਂ ਮਿਲਦਾ। ਪਰ ਕਈ ਲੇਡੀਜ਼ ਬੈਠ ਵੀ ਜਾਂਦੀਆਂ, ਛੁੱਟੀ ਵੀ ਕਰ ਲੈਂਦੀਆਂ। ਪਰ ਮੈਂ ਅੱਜ ਮੇਰਾ ਮਤਲਬ ਕਿਸੇ ਨੂੰ ਨਿੰਦਣ ਦਾ ਜਾਂ ਭੰਡਣ ਦਾ ਨਹੀਂ ਕਿ ਜਿਹੜੀ ਹੋਮ ਮੇਕਰ ਉਹ ਐਵੇਂ ਹੀ ਆ ਤੇ ਜਿਹੜੀ ਵਰਕਿੰਗ ਵਾਲੀ ਉਹ ਜ਼ਿਆਦਾ ਆ। ਦੋਨਾਂ ਹੀ ਲੇਡੀਜ਼ ਦਾ ਮੈਂ ਤੁਹਾਨੂੰ ਅੱਜ ਅੰਤਰ ਕਰਕੇ ਦੱਸਤਾ ਕਿ ਨਾ ਤਾਂ ਹੋਮਮੇਡ ਆ ਜਿਹੜੀ ਹੋਮ ਮੇਕਰ ਆ ਉਹ ਸੌਖੀ ਆ ਤੇ ਨਾ ਵਰਕਿੰਗ ਆ ਜਿਹੜੀ ਲੇਡੀ ਉਹ ਸੌਖੀ ਆ। ਕਿ ਲੇਡੀ ਦਾ ਜਿਹੜਾ ਹਾਲ ਆ ਇਹ ਦੋਨਾਂ ਦਾ ਸੇਮ ਹੀ ਆ। ਕਿਸੇ ਭੁਲੇਖੇ 'ਚ ਨਾ ਰਿਹੋ ਕਿ ਵਰਕਿੰਗ ਵੂਮੈਨ ਜ਼ਿਆਦਾ ਚੰਗੀ ਆ ਤੇ ਹਾਊਸਵਾਈਫ ਆ ਜਿਹੜੀ ਉਹਨੂੰ ਅਕਲ ਨਹੀਂ ਹੈਗੀ। ਜਿਹੜੀਆਂ ਹਾਊਸਵਾਈਫ ਲੇਡੀਜ਼ ਹੈਗੀਆਂ, ਮੈਂ ਵੈਲ ਕੁਆਲੀਫਾਈਡ ਦੇਖੀਆਂ ਘਰੇ, ਤੇ ਜਿਨ੍ਹਾਂ ਨੂੰ ਮਤਲਬ ਕਿ ਆਪਦਾ ਆਪ ਵੀ ਭੁੱਲ ਜਾਂਦੀਆਂ, ਰਹਿਣਾ ਸਹਿਣਾ ਵੀ ਆਪਣੇ ਘਰ ਦੇ ਵਿੱਚ, ਇੰਨੀਆਂ ਉਹ ਮਸਰੂਫ ਹੋ ਜਾਂਦੀਆਂ। ਉਹ ਆਪਣਾ ਆਪ ਸਾਰਾ ਸਮਰਪਣ ਕਰ ਦਿੰਦੀਆਂ ਆਪਣੇ ਘਰ ਨੂੰ। ਤੇ ਸਾਰਿਆਂ ਨੂੰ ਤਾਂ ਉਸ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ ਜਿਹਨੇ ਇੱਥੇ ਇੱਕ ਔਰਤ ਬਣਾ ਕੇ ਭੇਜੀ ਹੈ ਤੁਹਾਨੂੰ ਸਾਰਿਆਂ ਨੂੰ ਸੰਭਾਲਣ ਵਾਸਤੇ। Thank you so much, all the best. ਮਿਲਦੇ ਹਾਂ ਕਿਸੇ ਇੱਕ ਨਵੀਂ ਇਨਫੋਰਮੇਸ਼ਨ।